ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਨੇ ਪੰਜਾਬ ਦੇ ਵਿੱਚ ਬਹੁਤ ਇੱਕ ਅਹਿਮ ਮੁਹਿੰਮ ਸ਼ੁਰੂ ਕਰੀ ਸੀ, ਜਿਹਦਾ ਨਾਮ ਸੀ ਯੁੱਧ ਨਸ਼ੇ ਵਿਰੁੱਧ। ਤੇ ਅੱਜ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਪੰਜਾਬੀਆਂ ਨੂੰ ਮੁਬਾਰਕਬਾਦ ਦਊਂਗਾ ਕਿ ਇਹਦੇ ਤਿੰਨ ਸੌ ਜਿਹੜੇ ਦਿਨ ਨੇ ਉਹ ਪੂਰੇ ਹੋ ਗਏ ਨੇ। ਤਿੰਨ ਸੌ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਨਸ਼ੇ ਦੇ ਤਸਕਰਾਂ ਦੇ ਜਿਹੜੇ ਘਰ ਨੇ ਉਹ ਮਿੱਟੀ ਨਾਲ ਮਿਲਾਏ ਨੇ। ਨਸ਼ੇ ਦੇ ਤਸਕਰਾਂ ਨੂੰ ਮਜਬੂਰ ਕਰਤਾ ਵੀ ਪੰਜਾਬ ਛੱਡ ਕੇ ਦੂਜੇ ਸਟੇਟਾਂ 'ਚ ਜਾਣ ਨੂੰ, ਕਿਉਂਕਿ ਬਜ਼ੁਰਗ ਮਾਵਾਂ ਨੇ ਇੱਕ ਸੁਪਨਾ ਦੇਖਿਆ ਸੀ, ਸਰਦਾਰ ਭਗਵੰਤ ਸਿੰਘ ਮਾਨ ਜਦੋਂ ਮੁੱਖ ਮੰਤਰੀ ਪੰਜਾਬ ਬਣਨਗੇ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਊਗਾ। ਜਿਹੜੀਆਂ ਦੂਜੀਆਂ ਸਰਕਾਰਾਂ ਦੇ ਲੀਡਰ ਸੀ, ਉਹਨਾਂ ਨੇ ਆਪਣੀ ਰਾਜਨੀਤੀ ਚਮਕਾਉਣ ਲਈ ਪੰਜਾਬ 'ਚ ਨਸ਼ਾ ਵਾੜਿਆ ਸੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਨਸ਼ੇ ਨੂੰ ਖਤਮ ਕਰਨ ਲਈ ਰਾਤ ਦਿਨ ਉਪਰਾਲਾ ਕਰਿਆ। ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਮੁਹਿੰਮ ਚੱਲੀ ਹੈ, ਉਸ ਮੁਹਿੰਮ ਦੇ ਤਹਿਤ ਤਸਕਰਾਂ ਨੂੰ ਫੜ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਸਿੱਟਿਆ। ਮੈਂ ਇਹ ਗੱਲ ਮੰਨਣ ਨੂੰ ਤਿਆਰ ਹੈ ਕਿ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਨਸ਼ਾ ਜਿਹੜਾ ਬਹੁਤ ਚੱਲ ਰਿਹਾ, ਪਰ ਦੁੱਖ ਆਉਂਦਾ ਹੈ ਉੱਚੇ ਲੰਮੇ ਗੱਭਰੂ, ਛੇ ਛੇ ਫੁੱਟ ਲੰਮੇ ਗੱਭਰੂ ਜਦੋਂ ਨਸ਼ੇ ਦੀ ਦਲਦਲ 'ਚ ਫਸ ਜਾਂਦੇ ਹੈ, ਫਿਰ ਬਜ਼ੁਰਗ ਮਾਵਾਂ ਦੁਆ ਕਰਦੀਆਂ ਕਿ ਮੇਰਾ ਬੱਚਾ ਮੇਰੀਆਂ ਅੱਖਾਂ ਤੋਂ ਦੂਰ ਹੋ ਜਾਏ, ਪਰ ਇੱਕ ਵਾਰੀ ਨਸ਼ਾ ਛੱਡ ਦੇ। ਮੈਂ ਮੁਬਾਰਕਬਾਦ ਦਊਂਗਾ ਕਿ ਇਹ ਜਿਹੜਾ ਨਸ਼ੇ ਨੂੰ ਖਤਮ ਕਰਨ ਦਾ ਉਪਰਾਲਾ ਹੈ, ਇਹ ਬਹੁਤ ਸਫਲ ਹੋ ਰਿਹਾ।
ਅ, ਪੰਜਾਬ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਤੁਹਾਨੂੰ ਬੜਾ ਵੱਡਾ ਅਹੁਦਾ- ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਸਟੇਟ ਸੈਕਟਰੀ ਬਣਾਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੈ, ਇੱਕ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਜਿਹੜੇ ਕੰਮ ਕਰਨ ਵਾਲੇ ਵਲੰਟੀਅਰ ਨੂੰ ਉਹਦਾ ਬਣਦਾ ਮਾਨ ਸਨਮਾਨ ਦਿੰਦੇ ਆ। ਇੱਕ ਆਮ ਪਰਿਵਾਰ ਦਾ ਮੈਂ ਮੁੰਡਾ, ਇੱਕ ਗਲੀਆਂ ਦੇ ਵਿੱਚ ਲੀਡਰਾਂ ਦੇ ਪਿੱਛੇ ਤੁਰ ਤੁਰ ਕੇ ਮੈਂ ਝੰਡਾ ਚੱਕ ਚੱਕ ਕੇ ਮੈਂ ਪਾਰਟੀ ਲਈ ਕੰਮ ਕੀਤਾ। ਮੈਂ ਗੁਜਰਾਤ ਦੇ ਵਿੱਚ ਚਾਰ ਚਾਰ ਪੰਜ ਪੰਜ ਮਹੀਨੇ ਕੰਮ ਕਰਿਆ, ਮੈਂ ਪੂਰਾ ਸਾਲ ਮੱਧ ਪ੍ਰਦੇਸ਼ 'ਚ ਕੰਮ ਕਰਿਆ, ਮੈਂ ਰਾਤ ਦਿਨ ਛੇ ਮਹੀਨੇ ਹਰਿਆਣੇ 'ਚ ਕੰਮ ਕਰਿਆ। ਪੰਜਾਬ ਦੇ ਵੱਖ-ਵੱਖ ਕੋਨਿਆਂ ਵਿੱਚ ਜਿੱਥੇ ਵੀ ਇਲੈਕਸ਼ਨ ਹੁੰਦੀ ਹੈ, ਪਾਰਟੀ ਨੇ ਮੇਰੀ ਡਿਊਟੀ ਲਾਈ ਹੈ ਤੇ ਮੈਂ ਉੱਥੇ ਜ਼ਿੰਮੇਵਾਰੀ ਨਾਲ ਕੰਮ ਕਰਿਆ। ਮੈਂ ਸਲੂਟ ਪੇਸ਼ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਮੈਂ ਸਲੂਟ ਪੇਸ਼ ਕਰਦਾ ਸਾਡੇ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਜਿਨ੍ਹਾਂ ਨੇ ਮੇਰੇ ਵਰਗੇ ਸੈਂਕੜੇ ਨੌਜਵਾਨਾਂ ਨੂੰ, ਜਿਨ੍ਹਾਂ ਦਾ ਰਾਜਨੀਤਿਕ ਪਿਛੋਕੜ ਨਹੀਂ ਸੀ, ਉਹਨਾਂ ਨੂੰ ਸਰਕਾਰ ਦੇ ਵਿੱਚ ਬਣਦਾ ਮਾਣ ਤੇ ਸਨਮਾਨ ਦਿੱਤਾ। ਅੱਜ ਇਹ ਨਿਮਾਣੇ ਮਾਵਾਂ ਦੇ ਪੁੱਤ ਨੂੰ, ਭੈਣਾਂ ਦੇ ਭਰਾ ਨੂੰ, ਨੌਜਵਾਨਾਂ ਦੇ ਦੋਸਤ ਨੂੰ, ਜਗਦੀਪ ਜੱਗੇ ਨੂੰ ਪਟਿਆਲੇ ਸ਼ਾਹੀ ਸ਼ਹਿਰ ਦਾ ਡਿਪਟੀ ਮੇਅਰ ਲਾਇਆ। ਇਹ ਨਹੀਂ, ਮੈਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ, ਆਮ ਆਦਮੀ ਪਾਰਟੀ ਦੀ ਲੀਡਰ ਨੇ, ਲੀਡਰਸ਼ਿਪ ਨੇ ਮੈਨੂੰ ਸੂਬੇ ਦਾ ਸਕੱਤਰ ਲਾਇਆ ਤੇ ਮੈਂ ਵਾਅਦਾ ਕਰਦਾ ਪੂਰੀ ਇਮਾਨਦਾਰੀ ਨਾਲ ਆਪਣੇ ਤਨ ਮਨ ਨੂੰ ਜਾਣਦੇ ਹੋਏ, ਹਾਜ਼ਰ ਨਾਜ਼ਰ ਮੰਨ ਕੇ ਮੈਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਰਹੂੰ।
ਗਣਤੀ ਕਿੱਦਾਂ ਦੀ ਰਹੀ?
ਦੇਖੋ, ਇਹ ਗੱਲ ਸੱਚ ਹੈ ਕਿ ਜਿਹੜਾ ਸੈਕਟਰੀ ਹੁੰਦੇ ਆ ਮੌਜੂਦਾ ਸਰਕਾਰ ਦੇ, ਉਹਨਾਂ ਦਾ ਕੰਮ ਹੁੰਦਾ ਕਿ ਪੰਜਾਬ ਨੂੰ ਕਿਸ ਤਰੀਕੇ ਨਾਲ ਚਲਾਉਣਾ। ਸਰਕਾਰ ਦੇ ਜੋ ਮਤਲਬ ਪਾਰਟੀ ਦੇ ਆਦੇਸ਼ ਹੁੰਦੇ ਆ, ਉਹਨਾਂ ਨੂੰ ਐਮ ਐਲ ਏਸ, ਮਿਨਿਸਟਰ ਅਤੇ ਪਾਰਟੀ ਦੀ ਲੀਡਰਸ਼ਿਪ ਤੱਕ ਪਹੁੰਚਾਉਣਾ। ਪਰ ਮੈਂ ਸ਼ਹਿਰ ਦਾ ਡਿਪਟੀ ਮੇਅਰ ਹੈ, ਛੱਬੀ ਵਾਰਡ ਸਾਡੇ ਹਲਕਾ ਪਟਿਆਲਾ ਦਿਹਾਤੀ ਦੇ ਹੈ, ਬੱਤੀ ਵਾਰਡ ਸਾਡੇ ਪਟਿਆਲਾ ਸ਼ਹਿਰ ਦੇ ਨੇ, ਦੋ ਵਾਰਡ ਸਾਡੇ ਸਨੌਰ ਦੇ ਹੈ ਤੇ ਮੈਂ ਹੋਰ ਵੀ ਮਤਲਬ ਕਿ ਟੋਟਲ ਇੱਕੀ ਹਲਕਿਆਂ ਦੀ ਬਤੌਰ ਸੇਵਾਦਾਰ ਨੁਮਾਇੰਦਗੀ ਕਰ ਰਿਹਾ ਸੂਬਾ ਸਕੱਤਰ ਹੋਣ ਦੇ ਨਾਤੇ। ਪਰ ਮੈਂ ਇਹ ਕਹਿਣਾ ਚਾਹੁੰਦਾ, ਜਿੱਥੇ ਮੇਰੀ ਰਿਹਾਇਸ਼ ਹੈ ਪਿਛਲੇ ਚਾਲੀ ਸਾਲ ਤੋਂ ਪਟਿਆਲਾ ਸ਼ਹਿਰ ਦੇ ਵਿੱਚ, ਹਲਕਾ ਪਟਿਆਲਾ ਦਿਹਾਤੀ 'ਚ, ਜੇਕਰ ਪੰਜਾਬ ਦੇ ਨੌਜਵਾਨ, ਪੰਜਾਬ ਦੀਆਂ ਭੈਣਾਂ ਮੇਰੇ ਬਰਾਬਰ ਆ ਕੇ ਖੜ੍ਹੇ ਹੋ ਜਾਣ, ਮੇਰੇ ਨਾਲ ਹੱਥ 'ਚ ਹੱਥ ਫੜ ਕੇ ਇੱਕ ਵਾਰੀ ਇਹ ਵਾਅਦਾ ਕਰ ਲੈਣ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ, ਅਸੀਂ ਪੰਜਾਬ ਨੂੰ ਉਹ ਪੰਜਾਬ ਬਣਾਉਣਾ ਹੈ ਜਿਹੜਾ ਸਾਡੇ ਬਜ਼ੁਰਗਾਂ ਨੇ ਸੁਪਨਾ ਦੇਖਿਆ ਸੀ, ਅਸੀਂ ਆਪਣੇ ਹਲਕੇ ਪਟਿਆਲਾ ਦਿਹਾਤੀ ਨੂੰ ਉਹ ਹਲਕਾ ਬਣਾਉਣਾ ਹੈ ਜਿਹੜਾ ਅੱਜ ਤੋਂ ਬਹੁਤ ਸਾਲ ਪਹਿਲਾਂ ਲੋਕਾਂ ਨੇ ਉਮੀਦ ਕੀਤੀ ਸੀ। ਤਾਂ ਮੈਂ ਇਹ ਗੱਲ ਕਹਿਣਾ, ਜੇਕਰ ਇਸ ਤਰ੍ਹਾਂ ਹੋ ਜਾਏ ਤਾਂ ਕਸਮ ਹੈ ਖੁਦਾ ਦੀ, ਹਵਾ ਦਾ ਰਸਤਾ ਬਦਲ ਦਾਂਗੇ, ਜੇ ਨੌਜਵਾਨ ਸਾਥੀ, ਮੇਰੀਆਂ ਭੈਣਾਂ ਆਪਣੇ ਭਰਾ ਜਗਦੀਪ ਜੱਗੇ ਨਾਲ ਆ ਕੇ ਖੜ੍ਹੇ ਹੋ ਜਾਣ।